आज के आनंद की सभी देवी देवताओं की ओम नमः पार्वती पते।
जय हो। जय हो। हर हर महादेव।
आरती कीजै हनुमान लला की।
आरती कीजै हनुमान लला की।
दोष दलन रघुनाथ कला के।
दोष दलन रघुनाथ कला की।
आरती कीजै हनुमान लला की।
आरती कीजै हनुमान लला की।
जाके बल से गिरवर कांपे।
जाके बल से गिरवर कांपे।
रोग दोष जाके निकट न झांपे।
रोग दोष जाके निकट न झांपे।
ਮਕਰ ਸੰਕ੍ਰਾਂਤੀ ਮੌਕੇ ਸੰਕਟ ਮੋਚਨ ਬਾਲਾ ਜੀ ਮੰਦਰ ਧਾਰੀਵਾਲ ਵਿਖੇ ਸੁੰਦਰ ਕਾਂਡ ਜੀ ਦੇ ਪਾਠ ਕਰਨ ਉਪਰੰਤ ਪ੍ਰਭੂ ਸ਼੍ਰੀ ਰਾਮ ਜੀ ਦੇ ਮਹਿਮਾ ਦਾ ਗੁਣਗਾਨ ਕੀਤਾ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾਵਾਂ ਸਮੇਤ ਹਨੂਮਾਨ ਜੀ ਦੇ ਪਾਠਕਾਂ ਵੱਲੋਂ ਸ਼ਿਰਕਤ ਕਰਕੇ ਪ੍ਰਮਾਤਮਾ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਸਮਾਗਮ ਦੌਰਾਨ ਦੋ ਫਰਵਰੀ ਦੋ ਹਜ਼ਾਰ ਪੱਚੀ ਤੋਂ ਪਵਿੱਤਰ ਸਥਾਨ ਸ੍ਰੀ ਅਚਲੇਸ਼ਵਰ ਧਾਮ ਦੀ ਸ਼ੁਰੂ ਹੋ ਰਹੀ ਕਾਰ ਸੇਵਾ ਸੰਬੰਧੀ ਸੱਦਾ ਪੱਤਰ ਦੇਣ ਪਹੁੰਚੇ ਅਚਲੇਸ਼ਵਰ ਧਾਮ ਟਰਸਟ ਬਟਾਲਾ ਦੇ ਪ੍ਰਧਾਨ ਪਵਨ ਕੁਮਾਰ ਪੰਮਾ, ਨਰਿੰਦਰ ਸ਼ਰਮਾ, ਬੰਟੀ ਖੋਸਲਾ, ਇੰਦਰਪਾਲ ਹਾਂਡਾ, ਸੁਰਿੰਦਰ ਕਾਕਾ, ਅਮਨਦੀਪ ਬੈਂਸ ਨੇ ਧਾਰੀਵਾਲ ਦੀਆਂ ਸੰਗਤਾਂ ਨੂੰ ਅਪੀਲ ਕੀਤੀ ਕਿ ਪੰਜੀ ਸਾਲਾਂ ਬਾਅਦ ਸ਼ੁਰੂ ਹੋਣ ਜਾ ਰਹੀ ਕਾਰ ਸੇਵਾ ਦੌਰਾਨ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨ। ਇਸ ਮੌਕੇ ਤੇ ਸੰਕਟ ਮੋਚਨ ਬਾਲਾ ਜੀ ਮੰਦਰ ਧਾਰੀਵਾਲ ਦੇ ਮੁੱਖ ਸੇਵਾਦਾਰ ਨਰਿੰਦਰ ਪ੍ਰਿੰਜਾ ਜੀ, ਨਗਰ ਕੌਂਸਲ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਨਗਰ ਕੌਂਸਲ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਵੱਲੋਂ ਪਹੁੰਚੇ ਹੋਏ ਪਵਨ ਕੁਮਾਰ ਪੰਮਾ ਅਤੇ ਉਹਨਾਂ ਦੇ ਨਾਲ ਸੇਵਾਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਭੁਜਾ ਅਸੁਰ ਦਲ ਮਾਰੇ।
ਬਾਏਂ ਭੁਜਾ ਅਸੁਰ ਦਲ ਮਾਰੇ।
ਦਾਹਿਨੇ ਭੁਜਾ ਸੰਤ ਜਨ ਤਾਰੇ।
ਦਾਹਿਨੇ ਭੁਜਾ ਸੰਤ ਜਨ ਤਾਰੇ।
ਸੁਰ ਨਰ ਮੁਨਿ ਆਰਤੀ ਉਤਾਰੇ।
ਸੁਰ ਨਰ ਮੁਨਿ ਆਰਤੀ ਉਤਾਰੇ।
ਜੈ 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 ਹਨੂਮਾਨ ਉਚਾਰੇ।
ਜੈ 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 ਹਨੂਮਾਨ ਉਚਾਰੇ।
ਕੰਚਨ ਥਾਲ ਕਪੂਰ ਬਸਾਈ।
ਕੰਚਨ ਥਾਲ ਕਪੂਰ ਬਸਾਈ।
ਆਰਤੀ ਕਰਤ ਅੰਜਨਾ ਮਾਈ।
ਆਰਤੀ ਕਰਤ ਅੰਜਨਾ ਮਾਈ।
ਜੋ ਹਨੂਮਾਨ ਜੀ ਕੀ ਆਰਤੀ ਗਾਵੇ।
ਜੋ ਹਨੂਮਾਨ ਜੀ ਕੀ ਆਰਤੀ ਗਾਵੇ।
ਬਸੇ ਬੈਕੁੰਠ ਪਰਮ ਪਦ।
ਜਾਨਕੀ ਨਾਇਕੰ ਸ੍ਰੀ ਰਾਮਚੰਦਰੰ ਭਜੇ।
ਰਾਮਾय ਰਾਮਭਦਰਾय ਰਾਮਚੰਦਰਾय
ਵੇਧਸੇ ਰਘੁਨਾਥਾय ਨਾਥਾय ਸੀਤਾय ਪਤये ਨਮः।
ਤ੍ਰਾਹਿ ਮਾਮ।
ਹਰ ਹਰ ਮਹਾਦੇਵ।
ਜੈ।
ਜੈਕਾਰੇ ਵੀਰ ਬਜਰੰਗ ਬਲੀ ਦਾ, ਦਰਬਾਰ ਕੀ ਜੈ।
ਜੈਕਾਰੇ ਵੀਰ ਬਜਰੰਗ ਬਲੀ ਦੀ।
ਹਰ ਹਰ ਮਹਾਦੇਵ।
ਜੈਕਾਰਾ ਬਾਲਾ ਜੀ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
आज के आनंद के सभी देवी देवताओं की।
ਜੈ ਹੋ। ਜੈ ਹੋ।
ओम नमः पार्वती पते
ਹਰ ਹਰ ਮਹਾਦੇਵ।
ਐਡਵੋਕੇਟ ਰਕੇਸ਼ ਜੀ, ਮੋਡਗਲ ਸਾਹਿਬ, ਰਵੀ ਖੋਸਲਾ ਜੀ, ਅਭੀ ਖੰਨਾ ਜੀ, ਜਤਿੰਦਰ ਪਰਿੰਜਾ ਜੀ, ਅਸ਼ਵਨੀ ਕੁਮਾਰ ਪ੍ਰਧਾਨ ਸਾਡੇ ਮਿਊਨਿਸਪਲ ਕਮੇਟੀ ਦੇ, ਦੀਪਕ ਅਰੋੜਾ ਜੀ ਵਾਈਸ ਪ੍ਰੈਜ਼ੀਡੈਂਟ ਤੇ ਮਿੱਠੂ ਮਹਾਜਨ ਜੀ ਤੇ ਬਾਕੀ ਮੇਰੀ ਸੰਗਤ, ਕਿਉਂਕਿ ਕਾਰ ਸੇਵਾ ਦਾ ਜਿਹੜਾ ਕੰਮ ਹੈ ਉਹ ਸੰਗਤ ਹੀ ਕਰ ਸਕਦੀ ਹੈ। ਔਰ ਅਚਲੇਸ਼ਵਰ ਧਾਮ ਦੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਪਰਿੰਜਾ ਜੀ ਪੱਚੀ ਸਾਲ ਪਹਿਲਾਂ ਇਸੇ ਟਰਸਟ ਨੇ ਮੇਰੇ ਸੇਵਾਦਾਰ ਦੀ ਹਾਜ਼ਰੀ 'ਚ ਹੀ ਅਸੀਂ ਕਰਾਈ ਸੀ ਔਰ ਅੱਜ ਪੱਚੀ ਸਾਲ ਹੋ ਗਏ ਨੇ, ਦੁਬਾਰਾ ਕਾਰ ਸੇਵਾ ਦਾ ਮੌਕਾ ਭੋਲੇ ਸ਼ੰਕਰ ਨੇ ਦਿੱਤਾ ਹੈ। ਔਰ ਬੜੀਆਂ ਅਸੀਂ ਨੁੱਕਰ ਮੀਟਿੰਗਾਂ ਜਿਹੜੀਆਂ ਬਟਾਲੇ ਕੀਤੀਆਂ। ਬਹੁਤ ਧੰਨਵਾਦੀ ਹਾਂ ਪਰਿੰਜਾ ਜੀ ਦਾ, ਜਿਨ੍ਹਾਂ ਨੇ ਬਾਲਾ ਜੀ ਦਰਬਾਰ 'ਚ ਸਾਨੂੰ ਇੱਥੇ ਸੱਦਿਆ ਹੈ। ਮੈਂ ਸਮਝਦਾ ਵੀ ਵਰਿੰਦਾਵਨ ਪਰਿੰਜਾ ਜੀ ਨੇ ਤੁਹਾਨੂੰ ਬੜੀ ਵਾਰ ਲੈ ਕੇ ਗਏ ਨੇ। ਜਿੱਦਾਂ ਅਸੀਂ ਵਰਿੰਦਾਵਨ ਦੀ ਰੱਜ ਨੂੰ ਥੋੜਾ ਥੋੜਾ ਜ਼ਰੂਰ ਆਪਣੀ ਡੱਬੀ 'ਚ ਜਾਂ ਕਿਤੇ ਲੈ ਕੇ ਆਉਂਦੇ ਹਾਂ। ਮੈਂ ਸਮਝਦਾ ਅਚਲੇਸ਼ਵਰ ਮੰਦਿਰ ਜਿਹੜਾ ਕਿ ਤੁਹਾਡੇ ਡਿਸਟ੍ਰਿਕਟ ਹੈ, ਬਟਾਲੇ ਹੈ, ਇਹ ਕਾਰ ਸੇਵਾ ਇਦਾਂ ਸ਼ੁਰੂ ਕਰੀਏ ਵੀ ਥੋੜੀ ਥੋੜੀ ਉਹ ਰੱਜ ਸਾਡੇ ਹਿੱਸੇ ਆਵੇ। ਇਹ ਵੀ ਤੇਤੀ ਕੋਟੀ ਦੇਵਤਾ ਦੀ ਰੱਜ ਹੈ, ਜਿਹਨੂੰ ਸਾਰਾ ਸ੍ਰਿਸ਼ਟੀ ਤੇਤੀ ਕੋਟੀ ਦੇਵਤਾ ਦਾ ਮਤਲਬ ਮੈਂ ਤਾਂ ਬਹੁਤ ਘੱਟ ਜਾਣਦਾ, ਪ੍ਰਿੰਜਾ ਜੀ ਤੁਹਾਨੂੰ ਦੱਸ ਸਕਦੇ ਹਾਂ ਵੀ ਸਾਰੀ ਸ੍ਰਿਸ਼ਟੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਵੀ ਪਹਿਲੀ ਸਿੱਧ ਗੋਸ਼ਟੀ ਜਿਹੜੀ ਹੈ ਉਹ ਅਚਲੇਸ਼ਵਰ ਆ ਕੇ ਕੀਤੀ ਹੈ। ਔਰ ਸਾਰੇ ਦੇਵੀ ਦੇਵਤਿਆਂ ਨੇ ਭਗਵਾਨ ਕਾਰਤਿਕ ਸਵਾਮੀ ਨੂੰ ਇੱਥੇ ਆ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਆਪਣੇ ਉਹ ਮਾਤਾ ਪਿਤਾ ਤੋਂ ਰੁਸ਼ਟ ਹੋ ਗਏ, ਜਿਹਦੇ ਕਰਕੇ ਇਹਦਾ ਨਾਂ ਅਚਲੇਸ਼ਵਰ ਪਿਆ। ਔਰ ਧਾਰੀਵਾਲ ਦੀ ਬਹੁਤ ਸੰਗਤ ਜਿਹੜੀ ਮੰਦਰ, ਚਾਹੇ ਉਹ ਸਾਵਣ ਦਾ ਮੇਲਾ ਹੋਵੇ, ਚਾਹੇ ਨੌਵੀਂ ਦਸਵੀਂ ਦਾ ਮੇਲਾ ਹੋਵੇ, ਚਾਹੇ ਮਹਾ ਸ਼ਿਵਰਾਤਰੀ ਆਣੀ ਹੈ, ਇਹ ਬਟਾਲੇ ਵਾਲਿਆਂ ਤੋਂ ਵੀ ਪਹਿਲਾਂ ਸਵੇਰੇ ਪਹੁੰਚ ਜਾਂਦੇ, ਦੋ ਵਜੇ ਦਰਬਾਰ ਖੁਲਾ ਲੈਂਦੇ।
ਤੇ ਅਸੀਂ ਤੁਹਾਡੇ ਅੱਗੇ ਇਹੋ ਹੀ ਬੇਨਤੀ ਕਰਨ ਆਏ ਹਾਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਵੀ ਤੁਸੀਂ ਵੀ ਪ੍ਰਿੰਜਾ ਜੀ ਦੇ ਨਾਲ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਹਿੱਸਾ ਪਾਉਣਾ। ਮੈਂ ਲੇਡੀਜ਼ ਨੂੰ ਜ਼ਿਆਦਾ ਕਹਿਣਾ ਚਾਹੁੰਦਾ, ਜੇ ਬੰਦਿਆਂ ਨੇ ਕਾਰ ਸੇਵਾ ਕਰਨੀ ਹੈ ਤੇ ਲੇਡੀਜ਼ ਨੇ ਲੰਗਰ ਵੀ ਪਕਾਉਣਾ। ਇੱਕ ਪ੍ਰਥਾ ਜਿਹੜੀ ਸਾਡੇ ਸਿੱਖ ਭਾਈਆਂ ਦੇ ਵਿੱਚ ਹੈਗੀ ਹੈ, ਜਦੋਂ ਲੰਗਰ ਦੀ ਵਿਵਸਥਾ ਹੁੰਦੀ ਹੈ ਸਾਰੀ ਲੇਡੀਜ਼ ਕਰਦੀਆਂ, ਔਰ ਸਾਡੀਆਂ ਲੇਡੀਜ਼ ਜਿਹੜੀਆਂ ਉਹ ਥੋੜ੍ਹੀਆਂ ਪਿੱਛੇ ਨੇ। ਇਸ ਕਾਰ ਸੇਵਾ ਦੇ ਵਿੱਚ ਤੁਸੀਂ ਆ ਕੇ ਲੇਡੀਜ਼ ਨੇ ਇਹ ਪ੍ਰੂਫ ਕਰ ਦੇਣਾ ਵੀ ਸਾਰਾ ਲੰਗਰ ਦੀ ਜ਼ਿੰਮੇਵਾਰੀ ਪ੍ਰਿੰਜਾ ਜੀ ਲੇਡੀਜ਼ ਦੀ ਹੋਵੇ। ਫੁਲਕੇ ਇਹ ਪਕਾਉਣ, ਸੇਵਾ ਬੰਦੇ ਕਰਨ ਤੇ ਜਲਦੀ ਸੇਵਾ ਹੋ ਜਾਏਗੀ। ਫਿਰ ਮੈਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਵੱਲੋਂ ਸਾਰੇ ਪ੍ਰਿੰਜਾ ਪਰਿਵਾਰ ਹੀ ਹੈ ਤੁਸੀਂ ਇਹਨਾਂ ਦਾ, ਔਰ ਬਾਲਾ ਜੀ ਦਰਬਾਰ ਦੇ ਅੱਗੇ ਮੱਥਾ ਟੇਕਦਾ ਹਾਂ ਵੀ ਅੱਜ ਬੇਨਤੀ ਕਰਨ ਆਇਆ, ਤੁਸੀਂ ਸਾਡੀ ਬੇਨਤੀ ਜ਼ਰੂਰ ਕਬੂਲ ਕਰਿਓ ਔਰ ਉਸ ਪਵਿੱਤਰ ਸਰੋਵਰ ਤੇ ਦੋ ਫਰਵਰੀ ਤੋਂ ਕਾਰ ਸੇਵਾ ਸ਼ੁਰੂ ਹੋਣੀ ਹੈ ਔਰ ਲਗਾਤਾਰ ਇਹ ਸਾਡੀ ਸਾਰਿਆਂ ਦੀ ਹਿੰਮਤ ਹੈ। ਅਸੀਂ ਦਸਾਂ ਦਿਨਾਂ 'ਚ ਮੁਕਾਣੀ ਹੈ, ਅਸੀਂ ਪੰਦਰਾਂ ਦਿਨਾਂ 'ਚ ਮੁਕਾਣੀ ਹੈ ਕਿ ਦੋ ਦਿਨਾਂ 'ਚ ਮੁਕਾਣੀ ਹੈ।
ਆਪਣੇ ਪਰਿਵਾਰ ਦਾ ਉਧਾਰ ਕਲਿਆਣ ਕਰਨਾ ਤੇ ਕਾਰ ਸੇਵਾ ਜ਼ਰੂਰ ਕਰਿਓ, ਜ਼ਰੂਰ ਕਰਿਓ, ਜ਼ਰੂਰ ਕਰਿਓ, ਬੇਨਤੀ ਹੈ। ਔਰ ਜਿੱਦਾਂ ਪ੍ਰਧਾਨ ਜੀ ਨੇ ਡਿਊਟੀ ਲਾਈ ਹੈ ਵੀ ਮਾਵਾਂ ਭੈਣੇ ਵੇਖੋ ਦਾਬੜੇ ਨਹੀਂ ਚੁੱਕਣੇ ਤੁਸੀਂ ਜਾ ਕੇ ਉੱਥੇ, ਚੁੱਕ ਲੋਗੇ ਤੇ ਅੱਧੀ ਕਿਰਪਾ, ਨਹੀਂ ਤਾਂ ਕਹਿੰਦੇ ਸਿਰਫ ਲੰਗਰ ਹੀ ਬਣਾਉਣਾ, ਜਾ ਕੇ ਫੁਲਕੇ ਪ੍ਰਸ਼ਾਦੇ ਬਣਾਉਣੇ, ਜਿਹੜੀ ਸੇਵਕ ਆਏ ਹੋਣਗੇ ਉਹਨਾਂ ਵਾਸਤੇ ਲੰਗਰ ਹੀ ਪਕਾਉਣਾ। ਬੋਲ ਸਾਚੇ ਦਰਬਾਰ ਕੀ। ਧੰਨ ਵੀ ਕਰਾਉਣ, ਆਪ ਵੀ ਤਰਨ, ਧੰਨ ਵੀ ਤਾਰਨ। ਬੜਾ ਵੱਡਾ ਉਪਰਾਲਾ। ਕੀ ਕਰਨਾ ਹੁਣ? ਹਾਂਜੀ, ਕੀ ਕਰਨਾ? ਇੱਕ ਵਾਰ ਬੋਲੋ ਤੁਸੀਂ, ਕੀ ਕਰਨਾ? ਕੀ ਕਰਨਾ ਹੈ? ਕਾਰ ਸੇਵਾ ਕਿੱਥੇ ਕਰਨੀ ਹੈ? ਤੇ ਜਾ ਕੇ ਕੀ ਕਰਨਾ ਤੁਸੀਂ? ਆ ਮਾਵਾਂ ਭੈਣਾਂ ਅੱਗੇ ਬੇਨਤੀ ਹੈ, ਮਾਤਰ ਸ਼ਕਤੀ ਜਿਹੜੀ ਹੈ, ਜਿੱਥੇ ਮਾਤਰ ਸ਼ਕਤੀ ਆ ਜਾਏਗੀ ਉੱਥੇ ਸਾਰੀਆਂ ਸ਼ਕਤੀਆਂ ਆਪੇ ਆ ਜਾਣਗੀਆਂ। ਜੈ ਸ਼ੰਕਰ ਕੀ।
ਜੈ ਸ਼ਿਵ ਸ਼ੰਕਰ।
ਬੈਠੀਏ ਪ੍ਰਭੂ, ਬੈਠੀਏ। ਧੰਨਵਾਦ, ਧੰਨਵਾਦ। ਕਿੱਧਰ ਪਰੀ ਦਾ ਵੀ ਜਨਮ ਦਿਨ ਸੀ, ਸ਼ੈਲਮ ਦਾ ਵੀ ਜਨਮ ਦਿਨ ਸੀ ਕੱਲ, ਸੋ ਬਹੁਤ ਬਹੁਤ ਵਧਾਈਆਂ।
बार बार दिल ये गाए, बार बार दिल ये आए, बार बार दिल ये गाए, तुम जियो हजारों साल, है मेरी ये आरज़ू। Happy birthday to you, happy birthday to you, happy birthday to all of you, happy birthday to you. बच्चे होते नाम हमारा होता बबलू बबलू, खाने को मिलते लड्डू, और दुनिया कहती Birthday to you. और दुनिया कहती हैप्पी बर्थडे टू you.
ਬਹਿ ਜੀ ਇੱਕ ਮਿੰਟ, ਬਹਿ ਜੀ, ਬਹਿ ਜੀ ਇੱਕ ਮਿੰਟ। ਦੇਖੋ ਇਹ ਬਾਲਾ
मुझे मेरे मालिक ने सब कुछ दिया है।
ਤੇਰਾ ਸ਼ੁਕਰੀਆ ਹੈ, ਤੇਰਾ ਸ਼ੁਕਰੀਆ ਹੈ।
तेरा शुक्रिया है, तेरा शुक्रिया है।
ਇਹ ਬਾਲਾ ਜੀ ਦੀ ਕਿਰਪਾ ਨਹੀਂ ਤੇ ਹੋਰ ਕਿਹਦੀ ਕਿਰਪਾ? ਮੇਰੇ ਮਾਲਿਕ ਨੇ ਸਭ ਕੁਝ ਦਿਆ ਹੈ।
मुझे मेरे मालिक ने सब कुछ दिया है।
ਤੇਰਾ ਸ਼ੁਕਰੀਆ ਹੈ, ਤੇਰਾ ਸ਼ੁਕਰੀਆ।
तेरा शुक्रिया है, तेरा शुक्रिया है।
ਮਹਾਕੁੰਭ ਦਾ ਪਹਿਲਾ ਦਿਵਸ ਸ਼ਾਹੀ ਇਸ਼ਨਾਨ ਅੱਜ ਹੋਇਆ ਤੇ ਤੁਸੀਂ ਵੀ ਸ਼ਾਹੀ ਇਸ਼ਨਾਨ ਕਰਨਾ ਰੱਜ ਕੇ। ਪੰਮੇ ਭਾਜੀ, ਤੁਸੀਂ ਵੀ ਥੋੜ੍ਹੀਆਂ ਬਾਹਾਂ ਤਾਂ ਖਿਲਾਰ ਕੇ ਇਹਨਾਂ ਦੀ ਬਣਾ ਲਈ ਇੱਧਰ, ਕੀ ਨਾਮ ਇੱਧਰ ਇਹ ਵਰਿੰਦਰ ਸ਼ਰਮਾ ਜੀ। ਮੇਰੇ ਮਾਲਿਕ ਨੇ ਸਭ ਕੁਛ ਦਿਆ ਹੈ।
मुझे मेरे मालिक ने सब।
ਤੇਰਾ ਸ਼ੁਕਰੀਆ ਹੈ,
तेरा शुक्रिया है, तेरा शुक्रिया है।
ਤੇਰਾ ਸ਼ੁਕਰੀਆ ਹੈ,
तेरा शुक्रिया है।
ਤੇਰਾ ਸ਼ੁਕਰੀਆ ਹੈ,
तेरा शुक्रिया है।
ਤੇਰਾ ਸ਼ੁਕਰੀਆ ਹੈ, ਤੇਰਾ ਸ਼ੁਕਰੀਆ ਹੈ।
तेरा शुक्रिया है। तेरा शुक्रिया है।
ਉਹ ਲਾਸਟ ਤੇ ਕਿ ਜੋ ਕੇਸਰੀ ਕੇ ਲਾਲ ਮੇਰਾ ਛੋਟਾ ਸਾ ਇਹ ਕੰਮ,
कि जो केसरी के लाल मेरा छोटा सा ये काम।
ਮੇਰੀ ਰਾਮ ਜੀ ਸੇ ਕਹਿ ਦੇਣਾ ਜੈ ਸਿਆ ਰਾਮ।
मेरी राम जी से कह देना जय सिया राम।
ਮੈਂ ਤੋ ਰਾਮ ਸੰਗ ਜਪਤਾ ਤੁਮਾਰਾ ਸਦਾ ਨਾਮ।
मैं तो राम संग जपता तुम्हारा सदा नाम।
ਮੇਰੀ ਰਾਮ ਜੀ ਸੇ ਕਹਿ ਦੇਣਾ ਜੈ ਸਿਆ ਰਾਮ।
मेरी राम जी से कह देना जय सिया राम।
ਰਾਮ ਰਾਮ ਇੱਕ ਰਾਮ ਰਾਮ ਦੋ।
राम राम दो, राम राम तीन, राम राम चार, राम राम पाँच, राम राम छः, राम राम सात, राम राम आठ, राम राम नौ, राम राम दस, राम राम ग्यारह, राम राम बारह, राम राम तेरह, राम राम चौदह, राम राम पंद्रह, राम राम सोलह, राम राम सतारह, राम राम अठारह, राम राम उन्नीस, राम राम बीस, राम राम इक्कीस, राम राम बाई, राम राम तेईस, राम राम चौबीस, राम राम पच्चीस, राम राम छब्बीस, राम राम सताई, राम राम अठाई, राम राम पैंती, राम राम छत्ती, राम राम सैंती, राम राम अठत्ती, राम राम चाली, राम राम चाली, राम राम इकताली, राम राम चाली, राम राम चाली, राम राम चाली, राम राम बताली, राम राम छियाली, राम राम संताली, राम राम अड़ताली, राम राम उनंजा, राम राम ਪੰਜਾਹ, ਰਾਮ ਰਾਮ ਛਿਵੰਜਾ, ਰਾਮ ਰਾਮ ਪਚਵੰਜਾ, ਰਾਮ ਰਾਮ ਤਰਵੰਜਾ, ਰਾਮ ਰਾਮ ਚੁਰੰਜਾ, ਰਾਮ ਰਾਮ ਪਚਵੰਜਾ, ਰਾਮ ਰਾਮ ਛਪੰਜਾ, ਰਾਮ ਰਾਮ ਸਤਵੰਜਾ, ਰਾਮ ਰਾਮ ਅਠਵੰਜਾ, ਰਾਮ ਰਾਮ ਉਨਾਹਠ, ਰਾਮ ਰਾਮ ਸੱਠ।
ਰਾਮ ਰਾਮ ਪਾਂਚ, ਰਾਮ ਰਾਮ ਪੰਜ, ਰਾਮ ਰਾਮ ਛੇ, ਰਾਮ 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 ਸੱਤ, ਰਾਮ ਰਾਮ ਅੱਠ, ਰਾਮ ਰਾਮ ਨੌ, ਰਾਮ ਰਾਮ ਸੱਤ, ਰਾਮ ਰਾਮ ਅਠੱਤਰ, ਰਾਮ ਰਾਮ ਚੁਹੱਤਰ, ਰਾਮ ਰਾਮ ਪਚੱਤਰ, ਰਾਮ ਰਾਮ ਛਿਹੱਤਰ, ਰਾਮ ਰਾਮ ਸਤੱਤਰ, ਰਾਮ ਰਾਮ ਅਠੱਤਰ, ਰਾਮ ਰਾਮ ਉਨਾਸੀ, ਰਾਮ ਰਾਮ ਅੱਸੀ, ਰਾਮ ਰਾਮ ਇਕਿਆਸੀ, ਰਾਮ ਰਾਮ ਬਿਆਸੀ, ਰਾਮ ਰਾਮ ਤਿਰਾਸੀ, ਰਾਮ ਰਾਮ ਚੁਰਾਸੀ, ਰਾਮ ਰਾਮ ਪਚਾਸੀ, ਰਾਮ ਰਾਮ ਛਿਆਸੀ। ਸਿਆਵਰ ਰਾਮ ਜੈ ਜੈ ਰਾਮ ਲਖਨ ਹਨੂਮਾਨ ਸੀਤਾ ਰਾਮ।
ਖੁੱਲ ਕੇ ਇੱਕ ਵਾਰੀ ਫੇਰ, ਹਨਾ। ਲਾਲ ਦੇਹ ਲਾਲੀ ਲਸੇ ਅਰਗੁਲ ਲਾਲ ਲੰਗੂਰ,
ਵਜਰ ਦੇਹ ਦਾਨਵ ਦਲਨ। ਜੈ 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 ਕਪੀਸ਼ੂਰ ਸਿਆਵਰ ਰਾਮ ਜੈ ਜੈ ਰਾਮ ਲਖਨ ਹਨੂਮਾਨ ਸੀਤਾ ਰਾਮ।
ਇੱਕ ਵਾਰੀ ਖੁੱਲ ਕੇ ਮਕਰ ਸੰਕ੍ਰਾਂਤੀ ਪਹਿਲਾ ਜੇਠਾ ਮੰਗਲਵਾਰ ਤੁਸੀਂ ਸੁੰਦਰਕਾਂਡ ਪਾਠ ਕਰ ਕੀਤਾ, ਰਾਮ ਨਾਮ ਸੰਕੀਰਤਨ ਕੀਤਾ। ਪ੍ਰਭੂ ਨੇ ਆਪਣੇ ਦੂਤ, ਪ੍ਰਭੂ ਆਪ ਹੀ ਇਹਨਾਂ ਦੇ ਵਿੱਚ ਵਸ ਕੇ ਆ ਗਿਆ ਧਾਰੀਵਾਲ, ਤੀਰਥ ਧਾਰੀਵਾਲ ਹੀ ਬਣ ਗਿਆ। ਸੋ ਸਾਰਾ ਸਾਲ ਦੋ ਹਜ਼ਾਰ ਪੱਚੀ ਤੁਸੀਂ ਪਾਠ ਕਰਦੇ ਰਹੋ, ਕੀਰਤਨ ਕਰਦੇ ਰਹੋ, ਕਾਰ ਸੇਵਾ ਤੀਰਥ ਯਾਤਰਾ ਜਾਂਦੇ ਰਹੋ, ਮਹਾਕੁੰਭ ਦਾ ਇਸ਼ਨਾਨ ਕਰੋ। ਇੱਕ ਵਾਰੀ ਖੁੱਲ ਕੇ ਲਾਲ ਦੇਹ ਲਾਲੀ ਲਸੇ ਅਰਗੁਲ ਲਾਲ ਲੰਗੂਰ,
ਵਜਰ ਦੇਹ ਦਾਨਵ ਦਲਨ। ਜੈ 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 ਕਪੀਸੂਰ ਸਿਆਵਰ ਰਾਮ ਜੈ ਜੈ ਰਾਮ ਲਖਨ ਹਨੂਮਾਨ ਸੀਤਾ ਰਾਮ।
ਜੀ ਨਾਲ ਹੋ ਕੇ ਸਮਰਪਿਤ ਚਿੰਨ੍ਹ ਬਾਲਾ ਜੀ ਦਾ ਦਰਬਾਰ। ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗ ਬਲੀ।
ਹਰ ਹਰ ਮਹਾਦੇਵ।
ਓਮ ਨਮः ਪਾਰਵਤੀ ਪਤੇ।
ਹਰ ਹਰ ਮਹਾਦੇਵ।
ਪਾਪਾ ਜੀ ਕੰਘੀ ਕੰਘੀ ਲਿਆਂਦੀ ਦੀ ਆ, ਵਾਲ ਥੋੜੇ ਸੈੱਟ ਕਰ ਲਓ, ਟੋਲੇ ਕਾਲੇ। ਜੈ ਸ਼੍ਰੀ ਰਾਮ। ਜੈਕਾਰਾ ਜੀ ਵੀਰ। ਆਓ ਜੀ, ਐਮਸੀ ਦੀਪਕ ਜੀ ਅੱਗੇ ਬੇਨਤੀ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸ਼੍ਰੀ ਇੰਦਰਪਾਲ ਹਾਂਡਾ ਜੀ ਆਏ ਦੇ ਨੇ, ਵਰਸ਼ਾ ਕਰਨਗੇ। ਜੈ ਸ਼੍ਰੀ ਰਾਮ। ਇਹ ਮਾਵਾਂ ਭੈਣਾਂ ਫਿਰ ਇਹਨਾਂ ਦੇ ਅੰਡਰ ਹੀ ਜਾ ਕੇ ਫੁਲਕੇ ਬਣਾਉਣਗੇ, ਹਨਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲਾਈਟ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ। ਅਨਿਲ ਮੋਡਗਿਲ ਜੀ, ਆਜੋ ਦੋਵੇਂ ਭਰਾ ਜੋ, ਆਜੋ ਆਜੋ। ਜੈ ਸ਼੍ਰੀ ਰਾਮ। ਵਿਨੀਤ ਮੋਡਗਿਲ ਜੀ, ਅਨਿਲ ਮੋਡਗਿਲ ਜੀ, ਇਹ ਵੀ ਸਾਡੀ ਸੰਸਕ੍ਰਿਤੀ ਹੈ। ਛੋਟੇ ਭਰਾ ਦਾ ਨਾਂ ਲਿਆ, ਕਹਿੰਦੇ ਨਹੀਂ ਮੇਰੇ ਵੱਡੇ ਭਰਾ ਨੂੰ ਕਹੋ ਸਨਮਾਨਿਤ ਕਰਨਗੇ। ਜੈ ਸ਼੍ਰੀ ਰਾਮ। ਫਿਰ ਰਾਮ ਲਕਸ਼ਮਣ ਬਣਨਾ ਕੋਈ ਸੌਖਾ ਥੋੜਾ ਪਿਆ। ਜੈ ਸ਼੍ਰੀ ਰਾਮ।